ਹਾਂਜੀ, ਸਵਾਗਤ ਹੈ ਜੀ ਸਾਡੇ YouTube channel ਤੇ Facebook page Tatt Gurmat Gyan TV ਉੱਪਰ। ਹਮੇਸ਼ਾ ਦੀ ਤਰ੍ਹਾਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ Jap Vichar ਭਾਗ 28ਵਾਂ। ਜਿਵੇਂ ਕਿ 27 ਨੰਬਰ ਭਾਗ ਦੇ ਵਿੱਚ ਤੁਸੀਂ ਸੁਣਿਆ ਸੀ ਕਿ ਕਿਵੇਂ ਗੁਰੂ ਨਾਨਕ ਸਾਹਿਬ ਨੇ ਆਪਣੀ ਰਚਨਾ ਦੇ ਵਿੱਚ, ਇਹ ਸ਼ਾਹਕਾਰ ਰਚਨਾ ਦੇ ਵਿੱਚ ਕਿਸ ਤਰੀਕੇ ਦੇ ਨਾਲ 25ਵੀਂ ਪੌੜੀ ਹੈ ਜਿਹੜੀ ਜਪ ਬਾਣੀ ਦੀ, ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ, ਉਹਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡੇ ਸਾਹਮਣੇ ਰੱਬ ਨੂੰ ਪੇਸ਼ ਕੀਤਾ ਜਾਂਦਾ, ਉਹ ਤੋਂ ਟੋਟਲ ਡਿਫਰੈਂਟ ਉਹਨਾਂ ਦੀ ਸਟੇਟਮੈਂਟ ਆ। ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਸਾਨੂੰ ਸਮਝਾਇਆ ਹੈਗਾ। ਤੇ ਜਿਹੜੀ ਹੁਣ ਵਾਲੀ ਪੌੜੀ ਆ 26 ਨੰਬਰ ਪੌੜੀ, ਤੇ ਉਹਦੀ ਅਸੀਂ ਜਿਹੜੀ ਵਿਆਖਿਆ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਰੂਬਰੂ ਕਰਵਾਉਣ ਜਾ ਰਹੇ ਹਾਂ ਸਾਡੇ ਸਤਿਕਾਰਯੋਗ ਪ੍ਰੋਫੈਸਰ ਇੰਦਰ ਸਿੰਘ ਘੱਗਾ ਜੀ। ਸਵਾਗਤ ਹੈ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਜਿਵੇਂ ਕਿ 25 ਨੰਬਰ ਪੌੜੀ ਦੇ ਵਿੱਚ ਉਹਦੀ ਵਿਆਖਿਆ ਤੁਸੀਂ ਕਰ ਚੁੱਕੇ ਹੋ ਆਲਰੇਡੀ, ਤੇ 26 ਨੰਬਰ ਪੌੜੀ ਜਿਹੜੀ ਹੈਗੀ ਆ ਉਹ ਤੁਹਾਡੇ ਤੋਂ ਵਿਆਖਿਆ ਲੈਣ ਤੋਂ ਪਹਿਲਾਂ, ਤੁਹਾਡੀ ਵਿਆਖਿਆ ਲੈਣ ਤੋਂ ਪਹਿਲਾਂ ਇੱਕ ਵਾਰ ਮੈਂ ਉਹ ਪੌੜੀ ਪੜ੍ਹ ਦਿੰਦਾ ਵਾਂ ਤੇ ਸਾਡੇ ਸਰੋਤਿਆਂ ਦੇ ਨਾਲ ਫਿਰ ਤੁਸੀਂ ਜਿਵੇਂ ਵੀ ਠੀਕ ਸਮਝੋ ਤੁਸੀਂ ਉਹਦੀ ਵਿਆਖਿਆ ਕਰ ਸਕਦੇ ਹੋ ਜੀ। ਮੈਂ ਪੜ੍ਹਦਾ ਜੀ 26 ਨੰਬਰ ਪੌੜੀ। ਅਮੁੱਲ ਗੁਣ ਅਮੁੱਲ ਵਾਪਾਰ, ਅਮੁੱਲ ਵਾਪਾਰੀਏ ਅਮੁੱਲ ਭੰਡਾਰ, ਅਮੁੱਲ ਆਵੈ ਅਮੁੱਲ ਲੈ ਜਾਹੇ, ਅਮੁੱਲ ਭਾਏ ਅਮੁੱਲਾ ਸਮਾਹੇ, ਅਮੁੱਲ ਧਰਮ ਅਮੁੱਲ ਦੀਵਾਨ, ਅਮੁੱਲ ਤੁਲ ਅਮੁੱਲ ਪਰਵਾਨ, ਅਮੁੱਲ ਬਖਸ਼ੀਸ਼ ਅਮੁੱਲ ਨਿਸ਼ਾਨ, ਅਮੁੱਲ ਕਰਮ ਅਮੁੱਲ ਫੁਰਮਾਨ, ਅਮੁੱਲੋ ਅਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ, ਆਖੈ ਵੇਦ ਪਾਠ ਪੁਰਾਨ, ਆਖੈ ਪੜੇ ਕਰੈ ਵਖਿਆਨ, ਆਖੈ ਬਰਮੇ ਆਖੈ ਇੰਦ, ਆਖੈ ਗੋਪੀ ਤੈ ਗੋਵਿੰਦ, ਆਖੈ ਈਸ਼ਰ ਆਖੈ ਸਿੱਧ, ਆਖੈ ਕੇਤੇ ਕੀਤੇ ਬੁੱਧ, ਆਖੈ ਦਾਨਵ ਆਖੈ ਦੇਵ, ਆਖੈ ਸੁਰ ਨਰ ਮੁਨ ਜਨ ਸੇਵ, ਕੇਤੇ ਆਖੈ ਆਖਨ ਪਾਹਿ, ਕੇਤੇ ਕਹਿ ਕਹਿ ਉਠ ਉਠ ਜਾਹਿ, ਏਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੈ ਕੇਈ ਕੇ, ਜੇਵਡ ਭਾਵੈ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਬਾਪੂ ਜੀ, ਇਹ ਜਿਹੜੀ ਪੌੜੀ ਹੈ ਸਾਡੇ ਸਰੋਤਿਆਂ ਦੇ ਨਾਲ ਤੁਸੀਂ ਇਹਦੀ ਵਿਆਖਿਆ ਸਾਂਝ ਪਾ ਦਿਓ ਵਿਆਖਿਆ ਦੀ। ਤੇ ਆਮ ਤੌਰ ਤੇ ਜਿਹੜਾ ਹੁੰਦਾ ਵੀ ਰੱਬੀ ਨੇਮਾਂ ਨੂੰ, ਰੱਬ ਦੇ ਨਾਮ ਨੂੰ ਲੈ ਕੇ ਬਹੁਤ ਝਗੜਾ ਇੱਕ ਕ੍ਰੀਏਟ ਕੀਤਾ ਜਾਂਦਾ, ਤੇ ਗੁਰੂ ਨਾਨਕ ਸਾਹਿਬ ਇਸ ਝਗੜੇ ਨੂੰ ਇਸ ਪੌੜੀ ਦੇ ਵਿੱਚ ਕਿਵੇਂ ਨਿਬੇੜਦੇ ਆ ਤੇ ਕਿਵੇਂ ਉਹ ਸਾਡੇ ਸਾਹਮਣੇ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੇ ਜਿਹੜੀ ਉਹ ਰਚਨਾ ਰੱਖਦੇ ਆ, ਤੇ ਉਹ ਸਾਰੀ ਦੀ ਸਾਰੀ ਸਾਡੇ ਸਰੋਤਿਆਂ ਦੇ ਨਾਲ ਸਾਂਝ ਪਾ ਦਿਓ ਜੀ। ਹਾਂਜੀ ਬਾਪੂ ਜੀ।
ਇੱਥੇ ਪਹਿਲਾਂ ਵੀ ਆਪਾਂ ਵਿਗਿਆਨਕ ਢੰਗ ਨਾਲ ਗੁਰਬਾਣੀ ਦੀ ਵਿਚਾਰ ਕਰ ਰਹੇ ਹਾਂ ਤੇ ਜਿਹੜੀਆਂ ਕਿ ਜਿਵੇਂ ਹੁਣ ਬਿਆਨ ਕੀਤਾ ਗਿਆ, ਉਹ ਕਿੰਨੀਆਂ ਸਾਰੀਆਂ ਪੌੜੀਆਂ ਜਪਜੀ ਸਾਹਿਬ ਦੀਆਂ ਹੋ ਚੁੱਕੀਆਂ ਹੋਈਆਂ ਨੇ।
ਹੂੰ
ਆਪਾਂ ਅੱਜ ਜਿਹੜੇ ਢੰਗ ਨਾਲ ਅਰਥ ਹੋਣੇ ਚਾਹੀਦੇ ਨੇ, ਜੋ ਸਾਡੇ ਅੱਜ ਕੰਮ ਆ ਸਕਦੇ ਨੇ, ਜਿਹੜੇ ਅੱਜ ਸਾਡੀ ਜ਼ਿੰਦਗੀ ਨੂੰ ਸੁਧਾਰ ਸਕਦੇ ਨੇ ਤੇ ਜਿਹੜੇ ਵਿਗਿਆਨਕ ਨਜ਼ਰੀਏ ਤੋਂ ਸ਼ਬਦ ਅਰਥ ਖਰੇ ਉਤਰ ਸਕਦੇ ਨੇ, ਉਹ ਕਰਨ ਦਾ ਆਪਾਂ ਯਤਨ ਕਰ ਰਹੇ ਹਾਂ।
ਹੂੰ ਹੂੰ ਹੂੰ
ਇਹਦੇ 'ਚ ਕੋਈ ਸ਼ੱਕ ਨਹੀਂ, ਜਿੱਦਣ ਦੀ ਗੁਰਬਾਣੀ ਰਚੀ ਗਈ ਹੈ ਉਦਣ ਤੋਂ ਹੀ ਇਹਦੀ ਵਿਆਖਿਆ ਵਿਦਵਾਨ ਲੋਕ ਕਰਦੇ ਆ ਰਹੇ ਨੇ। ਪਰ ਇਹ ਤਾਂ ਸਦਾ ਧਿਆਨ 'ਚ ਰਹਿਣਾ ਚਾਹੀਦਾ ਹੈ ਕਿ ਜਿੰਨੀ ਕਿਸੇ ਦੀ ਸਮਝ ਹੈ ਉਹ ਓਨੀ ਕੁ ਹੀ ਉਹਦੀ ਵਿਆਖਿਆ, ਉਹਦੇ ਅਰਥ ਕਰ ਸਕਦਾ ਹੈ, ਉਦੋਂ ਵੱਧ ਜਾ ਕੇ ਤਾਂ ਕੋਈ ਕਰ ਹੀ ਨਹੀਂ ਸਕਦਾ।
ਹੂੰ ਹੂੰ
ਜਿੰਨੇ ਵੀ ਦੁਨੀਆ 'ਚ ਆਪਾਂ ਕੰਮ ਕਰਦੇ ਹਾਂ, ਉਹ ਸਾਰੇ ਹੀ ਆਪੋ ਆਪਣੀ ਅਕਲ ਦੇ ਮੁਤਾਬਕ ਹੀ ਕਰਦੇ ਹਾਂ। ਜਿਨ੍ਹਾਂ ਕੋਲੇ ਵੱਧ ਅਕਲ ਹੈ ਉਹ ਵੱਧ ਅੱਗੇ ਲੰਘ ਜਾਂਦੇ ਨੇ, ਤਰੱਕੀਆਂ ਕਰ ਜਾਂਦੇ ਨੇ, ਰਾਜਨੀਤੀ 'ਚ ਛਾ ਜਾਂਦੇ ਨੇ, ਭਾਵੇਂ ਕਿਸੇ ਵੀ ਖੇਤਰ 'ਚ ਹੋਣ, ਅਕਲਮੰਦ ਲੋਕ ਅੱਗੇ ਲੰਘ ਜਾਂਦੇ ਨੇ। ਜਿਵੇਂ ਪਸ਼ੂ ਜਗਤ ਦੇ ਵਿੱਚ ਪਸ਼ੂ ਪਛੜੇ ਹੋਏ ਕਿਉਂ ਨੇ, ਮਨੁੱਖਾਂ ਦੇ ਗੁਲਾਮ ਕਿਉਂ ਨੇ, ਤੇ ਮਨੁੱਖ ਉਹਨਾਂ ਤੋਂ ਆਪਣਾ ਤਰ੍ਹਾਂ ਤਰ੍ਹਾਂ ਦੇ ਕੰਮ ਲਈ ਜਾ ਰਹੇ ਨੇ, ਉਹ ਕਿਵੇਂ ਲਈ ਜਾ ਰਹੇ ਨੇ, ਇਹ ਸਾਰਾ ਕੁਝ ਹੈ ਕਾਰਨ ਕਿ ਪਸ਼ੂਆਂ ਕੋਲੇ ਅਕਲ ਬਹੁਤ ਮਾਮੂਲੀ ਹੈ ਤੇ ਮਨੁੱਖ ਕੋਲੇ ਅਕਲ ਵੱਧ ਹੈ।
ਹੂੰ
ਤੇ ਮਨੁੱਖਾਂ ਦੇ ਵਿੱਚ ਵੀ ਵੱਧ ਘੱਟ ਅਕਲ ਵਾਲੇ ਹੋਰ ਕਬੀਲੇ, ਹੋਰ ਇਨਸਾਨ ਮੌਜੂਦ ਨੇ, ਜਿਹੜੇ ਕਿ ਇੱਕ ਦੂਜੇ ਤੇ ਹਾਵੀ ਹੋ ਜਾਂਦੇ ਨੇ।
ਹੂੰ
ਤੇ ਬਾਬਾ ਨਾਨਕ ਅਕਲਵੰਤ ਤਾਂ ਬਹੁਤ ਸੀ, ਪਰ ਉਹਨਾਂ ਨੇ ਸਾਡੇ ਤੇ ਹਾਵੀ ਹੋਣ ਦਾ ਯਤਨ ਨਹੀਂ ਕੀਤਾ, ਬਲਕਿ ਸਾਡਾ ਭਲਾ ਕਰਨ ਦਾ ਉਪਰਾਲਾ ਕੀਤਾ ਤੇ ਉਹਨਾਂ ਨੇ ਸਾਨੂੰ ਅਕਲ ਦੇ ਕੇ ਸਿਆਣੇ ਇਨਸਾਨ ਬਣਾਉਣ ਦਾ ਯਤਨ ਕੀਤਾ ਤੇ ਅਸੀਂ ਵੀ ਸਮਝ ਸਕੀਏ ਕਿ ਜਿਉਣਾ ਕਿਵੇਂ ਹੈ, ਰਾਜਨੀਤੀ ਕਿਹੋ ਜਿਹੀ ਹੋਣੀ ਚਾਹੀਦੀ ਹੈ ਤੇ ਜ਼ਿੰਦਗੀ ਜਿਉਣ ਦੇ ਢੰਗ ਤਰੀਕੇ ਕੀ ਹੋਣੇ ਚਾਹੀਦੇ ਨੇ, ਸਮਾਜ ਦੀ ਬਣਤਰ ਕਿਹੋ ਜਿਹੀ ਹੋਣੀ ਚਾਹੀਦੀ ਹੈ। ਇਹ ਸਾਰੇ ਧਰਤੀ ਦੇ ਉੱਤੇ ਜੋ ਸਾਨੂੰ ਜਿਉਣਾ ਚਾਹੀਦਾ ਉਹ ਤਰੀਕੇ ਗੁਰਬਾਣੀ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਸੁਝਾਏ ਨੇ ਤੇ ਵਿਆਖਿਆਵਾਂ ਹਰੇਕ ਦੀਆਂ ਆਪੋ ਆਪਣੀ ਅਕਲ ਦੇ ਮੁਤਾਬਕ ਨੇ।
ਹੂੰ
ਬਾਬਾ ਨਾਨਕ ਦੀ ਅਕਲ ਤਾਂ ਬਹੁਤ ਜ਼ਿਆਦਾ ਸੀ, ਬਹੁਤ ਅੱਗੇ ਸੀ।
ਹੂੰ
ਉਹਨਾਂ ਨੇ ਸਾਡੇ ਅੱਗੇ ਇੱਕ ਮਹਾਨ ਜਿਹੜਾ ਗਿਆਨ ਹੈ ਉਹ ਰੱਖ ਦਿੱਤਾ, ਪਰ ਅਫਸੋਸ ਇਹ ਹੈ ਕਿ ਸਿੱਖਾਂ ਨੇ ਉਹਨੂੰ ਪੜ੍ਹਿਆ ਨਹੀਂ, ਉਹਨੂੰ ਸਮਝਿਆ ਨਹੀਂ ਤੇ ਆਪਣੀ ਜ਼ਿੰਦਗੀ 'ਚ ਲਾਗੂ ਤਾਂ ਕਰਨਾ ਬਹੁਤ ਦੂਰ ਦੀ ਗੱਲ ਹੈ। ਵਹਿਮਾਂ, ਭਰਮਾਂ, ਜਾਦੂਆਂ, ਮੰਤਰਾਂ, ਧਾਗਿਆਂ, ਤਵੀਤਾਂ ਆਦਿਕ ਦੇ ਵਿੱਚ, ਬਹੁ ਅਵਤਾਰਵਾਦ ਦੇ ਵਿੱਚ ਅੱਜ ਤੱਕ ਵੀ ਸਿੱਖ ਉਲਝੇ ਫਿਰਦੇ ਨੇ। ਇਹ ਸ਼ਬਦ ਦੇ ਵਿੱਚ ਜਿਹੜੀ ਪੌੜੀ ਅੱਜ ਅਮੁੱਲ ਬਾਣੀ ਵਾਲੀ ਰੱਖੀ ਗਈ ਹੈ ਤੁਹਾਡੇ ਸਾਹਮਣੇ, ਤੇ ਆਪਾਂ ਇੱਥੇ ਬਾਬਾ ਨਾਨਕ ਜੀ ਸਾਨੂੰ ਦੱਸ ਰਹੇ ਨੇ ਕਿ ਭਾਈ ਰੱਬ ਦੀ ਕੋਈ ਕੀਮਤ ਨਹੀਂ ਪਾਈ ਜਾ ਸਕਦੀ।
ਹੂੰ
ਉਹਦੇ ਬਾਰੇ ਨਹੀਂ ਦੱਸਿਆ ਜਾ ਸਕਦਾ। ਉਹਦੇ ਗੁਣ ਅਮੁੱਲ ਨੇ, ਉਹਨਾਂ ਬਾਰੇ ਤੁਸੀਂ ਕਿਸੇ ਵੀ ਹਾਲਤ ਦੇ ਵਿੱਚ ਜਾਣ ਨਹੀਂ ਸਕਦੇ। ਅਸੀਂ ਤਾਂ ਧਰਤੀ ਦੇ ਉੱਤੇ ਅਕਲਬੰਦੀ ਨਾਲ ਰਹਿਣਾ ਸਿੱਖ ਲਈਏ। ਤੁਸੀਂ ਅੱਜ ਦੂਜਿਆਂ ਦੀ ਗੱਲ ਨਾ ਕਰੀਏ, ਸਾਡੇ ਸਿੱਖਾਂ ਦੇ ਵਿੱਚ ਹੀ ਦੇਖ ਲਈਏ ਕਿ ਨਿੱਕੀਆਂ ਨਿੱਕੀਆਂ ਗੱਲਾਂ ਤੇ ਝਗੜੇ ਕਰਦੇ ਆ ਤੇ ਕਤਲ ਤੱਕ ਕਰ ਦਿੰਦੇ ਆ। ਨਸ਼ੇੜੀ ਕਿੰਨੇ ਲੋਕ ਹੋ ਰਹੇ ਨੇ, ਆਤਮ ਹੱਤਿਆ ਤੱਕ ਕਰ ਲੈਂਦੇ ਨੇ, ਔਰਤਾਂ ਦਾ ਅਪਮਾਨ ਕਰ ਦਿੰਦੇ ਨੇ ਤੇ ਜਾਤ ਪਾਤ ਦੇ ਝਗੜੇ ਚੱਲੇ ਹੋਏ ਨੇ। ਸਾਡੇ ਵਿੱਚੋਂ ਕੋਈ ਸਾਧਵਾਦ ਪੈਦਾ ਹੋ ਗਿਆ, ਆਪਣੇ ਆਪ ਨੂੰ ਸੰਤ ਅਖਵਾਈ ਜਾਂਦੇ ਨੇ, ਜਿਹੜੇ ਕਿ ਧਰਤੀ ਦੇ ਉੱਤੇ ਇਹਨਾਂ ਬੁਰਾਈਆਂ ਨੂੰ ਦੂਰ ਕਰਨਾ ਬਣਦਾ ਸੀ, ਉਹ ਤਾਂ ਸਾਨੂੰ ਭੁੱਲ ਗਈਆਂ। ਅਸੀਂ ਤਾਂ ਰੱਬ ਦੇ ਹੀ, ਉਹ ਏਦਾਂ ਦਾ ਹੁੰਦਾ, ਉਹ ਏਦਾਂ ਦਾ ਹੁੰਦਾ। ਹਰ ਬੰਦਾ ਆਪਣਾ ਜ਼ੋਰ ਲਾਈ ਜਾ ਰਿਹਾ ਹੈ ਰੱਬ ਦੀ ਸ਼ਖਸੀਅਤ ਨੂੰ ਬਿਆਨ ਕਰਨ ਵਾਸਤੇ, ਜਦੋਂ ਕਿ ਇਸ ਪੌੜੀ 'ਚ ਬਾਬਾ ਨਾਨਕ ਜੀ ਕਹਿ ਰਹੇ ਨੇ ਕਿ ਕੋਈ ਵੀ ਬੰਦਾ ਰੱਬ ਦੀ ਸ਼ਖਸੀਅਤ ਨੂੰ ਬਿਆਨ ਨਹੀਂ ਕਰ ਸਕਦਾ, ਜਿੰਨਾ ਮਰਜ਼ੀ ਜ਼ੋਰ ਲਾ ਲੇ। ਖੁਦ ਬਾਬਾ ਨਾਨਕ ਨੇ ਗੁਰਬਾਣੀ ਦੇ ਵਿੱਚ ਹਜ਼ਾਰਾਂ ਵਾਰੀ ਇਹ ਬਿਆਨ ਕੀਤਾ ਕਿ ਉਹਦੇ ਗੁਣਾਂ ਦੀ ਵਿਆਖਿਆ ਪੂਰੀ ਤਰ੍ਹਾਂ ਮੈਂ ਵੀ ਨਹੀਂ ਕਰ ਸਕਦਾ, ਉਹਦੇ ਗੁਣ ਬਹੁਤ ਜ਼ਿਆਦਾ ਨੇ। ਆਓ ਆਪਾਂ ਇੱਕ ਇੱਕ ਪੰਕਤੀ ਦਾ ਇੱਥੇ ਅਰਥ ਕਰੀਏ। ਅਮੁੱਲ ਗੁਣ, ਉਹਦੇ ਜਿਹੜੇ ਗੁਣ ਨੇ ਉਹ ਸਾਡੇ ਪਹੁੰਚ ਤੋਂ ਪਰੇ ਨੇ, ਬੇਅੰਤ ਗੁਣ ਨੇ ਉਹਦੇ ਵਿੱਚ। ਮਿਸਾਲ ਦੇ ਤੌਰ ਤੇ ਅਸੀਂ ਧਰਤੀ ਦੇ ਉੱਤੇ ਜੀਵ ਤਾਂ ਜਿਉ ਰਹੇ ਹਾਂ, ਇੱਥੇ ਕੁਦਰਤ ਨੇ ਸਾਡੇ ਵਾਸਤੇ ਖਾਣ ਪੀਣ ਆਦਿਕ ਦਾ ਬੇਅੰਤ ਪਦਾਰਥ ਪੈਦਾ ਕਰ ਦਿੱਤੇ ਤੇ ਅਸੀਂ ਉਹਨਾਂ ਦਾ ਆਨੰਦ ਮਾਣ ਰਹੇ ਹਾਂ, ਖਾ ਪੀ ਰਹੇ ਹਾਂ। ਫਿਰ ਇੱਥੇ ਹੀ ਕੱਪੜਾ ਲੀੜਾ ਬਣਾਉਣ ਦੇ ਜੋ ਬੀਜ, ਜੋ ਬੂਟੇ ਉਹ ਪੈਦਾ ਹੋ ਗਏ, ਮਨੁੱਖ ਨੂੰ ਸਮਝ ਆ ਗਈ, ਉਹਨੇ ਕੱਪੜੇ ਪਾਉਣੇ ਸਿੱਖ ਲਏ, ਫਿਰ ਮਕਾਨ ਬਣਾਉਣੇ ਸਿੱਖ ਲਏ, ਖਾਣੇ ਪੀਣੇ 'ਚ ਸੁਧਾਰ ਆ ਗਿਆ। ਅੱਜ ਕੱਲ੍ਹ ਤਾਂ ਕਿੰਨੀਆਂ ਸਾਰੀਆਂ ਸਹੂਲਤਾਂ ਹੋ ਗਈਆਂ ਨੇ, ਇਹ ਸਾਰੀਆਂ ਕੁਦਰਤ ਨੂੰ ਸਮਝ ਕੇ ਉਹਦੀ ਵਰਤੋਂ ਕਰਕੇ ਹੀ ਆਪਾਂ ਕਰ ਰਹੇ ਹਾਂ। ਉਹਦੇ ਗੁਣ ਬੇਅੰਤ ਨੇ, ਜਿਹੜਾ ਕੁਝ ਇੱਥੇ ਧਰਤੀ ਦੇ ਉੱਤੇ ਪਹਿਲਾਂ ਹੀ ਮੌਜੂਦ ਪਿਆ। ਅਮੁੱਲ ਵਪਾਰ, ਇਹਦੇ ਗੁਣਾਂ ਨੂੰ ਦੂਜਿਆਂ ਨਾਲ ਸਾਂਝਾ ਕਰਨਾ ਚਾਹੀਦਾ। ਵਪਾਰ ਦਾ ਮਤਲਬ ਹੁੰਦਾ ਕਿ ਚੀਜ਼ਾਂ ਵਸਤਾਂ ਦਾ ਵਪਾਰ, ਪਰ ਇੱਥੇ ਬਾਬਾ ਨਾਨਕ ਜੀ ਕਹਿ ਰਹੇ ਨੇ ਭਾਈ ਇਹਨਾਂ ਗੁਣਾਂ ਦਾ ਵਪਾਰ ਤੁਸੀਂ ਇੱਕ ਦੂਜੇ ਨਾਲ ਕਰੋ, ਸਾਂਝ ਪਾਓ। ਜੇ ਤੁਹਾਨੂੰ ਪਤਾ ਲੱਗ ਗਿਆ ਤਾਂ ਦੂਜੇ ਨੂੰ ਵੀ ਇਹਦੇ ਬਾਰੇ ਜਾਣਕਾਰੀ ਦਿਓ ਤਾਂ ਕਿ ਉਹਦਾ ਜੀਵਨ ਵੀ ਚੰਗਾ ਹੋਵੇ, ਸੁਧਰ ਜਾਵੇ। ਤੁਸੀਂ ਤਾਂ ਰੱਬ ਦੇ ਹੀ ਲਗਾਤਾਰ ਉੱਪਰ ਬੈਠੇ ਰੱਬ ਦੀਆਂ ਗੱਲਾਂ ਤਾਂ ਕਰੀ ਜਾਂਦੇ ਹੋ, ਧਰਤੀ ਦੇ ਉੱਤੇ ਜੋ ਵਾਪਰ ਰਿਹਾ ਉਹਦਾ ਤੁਹਾਨੂੰ ਨਹੀਂ ਪਤਾ ਲੱਗ ਰਿਹਾ। ਅਮੁੱਲ ਵਪਾਰੀਏ ਅਮੁੱਲ ਭੰਡਾਰ, ਇਹਨਾਂ ਗੁਣਾਂ ਦਾ ਗਿਆਨ ਹਾਸਲ ਕਰਨ ਵਾਲੇ ਵੱਡੇ ਵਪਾਰੀ ਨੇ, ਉਹ ਵੀ ਅਮੁੱਲ ਨੇ, ਭਾਵ ਕਿ ਜਿਹੜੇ ਇਹਨੇ ਗੁਣਾਂ ਨੂੰ ਧਾਰਨ ਕਰ ਲੈਂਦੇ ਨੇ ਤੇ ਉਹਦੇ ਗੁਣਾਂ ਦੇ ਭੰਡਾਰੇ ਭਰ ਲੈਂਦੇ ਨੇ। ਭਾਵ ਕਿ ਇੱਕੋ ਬੰਦਾ, ਜਿਵੇਂ ਟਾਮਸ ਅਲਵਾ ਐਡੀਸਨ ਸੀ, ਉਹਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਾਢਾਂ ਕੱਢੀਆਂ, ਭਾਵੇਂ ਸਾਰੀਆਂ ਉਦੋਂ ਸਾਹਮਣੇ ਨਹੀਂ ਆਈਆਂ, ਪਰ ਉਹਨੇ ਬਹੁਤ ਕਾਢਾਂ ਕੱਢੀਆਂ ਜਿਹਦਾ ਅੰਤ ਹਿਸਾਬ ਨਹੀਂ। ਇੱਕੋ ਬੰਦੇ ਨੇ ਇੰਨਾ ਕੰਮ ਕਰ ਦਿੱਤਾ, ਦੁਨੀਆ ਚਕਾਚੌਂਧ ਹੋ ਗਈ, ਹੈਰਾਨ ਹੋ ਗਈ ਕਿ ਹੈ ਇੰਨਾ ਕੁਛ ਇਹ ਜਾਣਦਾ। ਤੇ ਉਹ ਜੇ ਕਿਤੇ ਛੁਪਾ ਕੇ ਆਪਣੇ ਕੋਲੇ ਰੱਖ ਲੈਂਦਾ ਕਿ ਮੈਂ ਨਹੀਂ ਕਿਸੇ ਨੂੰ ਦੱਸਣਾ, ਤੇ ਸਾਨੂੰ ਅੱਜ ਇਹ ਇੰਨੀਆਂ ਸਹੂਲਤਾਂ ਫਿਰ ਨਹੀਂ ਮਿਲਣੀਆਂ ਸੀ। ਹੋਰ ਵੀ ਵਿਗਿਆਨੀਆਂ ਨੇ ਅਤੇ ਵਿਦਵਾਨਾਂ ਨੇ ਸਾਡੇ ਤੱਕ ਬਹੁਤ ਪਹੁੰਚਾਇਆ ਤੇ ਉਹਨਾਂ ਨੇ ਭੰਡਾਰੇ ਦੇ ਭੰਡਾਰੇ ਸਾਡੇ ਭਰ ਦਿੱਤੇ ਨੇ। ਅਮੁੱਲ ਆਵੈ ਅਮੁੱਲ ਲੈ ਜਾਹੇ, ਇੱਥੇ ਤਾਂ ਅਮੁੱਲ ਨੇ ਉਹ ਲੋਕ ਜਿਹੜੇ ਧਰਤੀ ਤੇ ਆਉਂਦੇ ਨੇ ਤੇ ਇੱਥੇ ਅਮੁੱਲ ਕੰਮ ਕਰ ਜਾਂਦੇ ਨੇ। ਅਮੁੱਲ ਲੈ ਜਾਹੇ, ਉਹ ਪ੍ਰਸ਼ੰਸਾ ਅਮੁੱਲ ਕਰਵਾ ਲੈਂਦੇ ਨੇ ਕਿ ਵਾਹ, ਤੁਸੀਂ ਬੜਾ ਸਾਡੇ ਵਾਸਤੇ ਚੰਗਾ ਕੰਮ ਕਰ ਗਏ। ਅਮੁੱਲ ਭਾਏ ਅਮੁੱਲ ਸਮਾ, ਉਹਨਾਂ ਨੇ ਅਮੁੱਲ ਕੰਮ ਕੀਤੇ, ਉਹਨਾਂ ਨੇ ਅਮੁੱਲ ਹੀ ਲੋਕਾਂ ਦੇ ਮਨਾਂ ਨੂੰ ਭਾ ਗਏ ਤੇ ਫਿਰ ਆਪਣੀ ਜ਼ਿੰਦਗੀ ਵਾਪਸ ਉਹ ਪੂਰੀ ਕਰਕੇ ਚਲੇ ਗਏ ਤੇ ਸਮਾ ਗਏ। ਇੱਥੇ ਅਮੁੱਲ ਧਰਮ, ਜਿਹੜਾ ਜਿਹਨੂੰ ਅਸੀਂ ਧਰਮ ਕਹਿੰਦੇ ਆ, ਧਰਮ ਹੈ ਇੱਕ ਨਿਯਮ ਦਾ ਕੰਮ, ਕਈ ਧਰਮ ਰਾਜ ਵੀ ਕਹਿ ਦਿੰਦੇ ਨੇ। ਆਪਾਂ ਉਹਨਾਂ ਉੱਪਰਲੀਆਂ ਗੱਲਾਂ ਨੂੰ ਛੱਡ ਕੇ ਧਰਤੀ ਦੇ ਉੱਤੇ ਜਿਹੜਾ ਧਰਮ ਦਾ ਨਿਯਮ ਹੈ, ਭਾਵ ਕਿ ਸਗਲ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਅਸੀਂ ਤਾਂ ਉਸ ਰੱਬੀ ਨਿਯਮ ਨੂੰ ਯਾਦ ਰੱਖਣਾ ਸੀ ਅਤੇ ਚੰਗੇ ਇਨਸਾਨ ਬਣ ਕੇ ਚੰਗੇ ਕੰਮ ਕਰਨੇ ਸੀ। ਆਹ ਸਾਡਾ ਧਰਮ ਸੀ। ਉਂਝ ਤਾਂ ਧਰਮ ਦੀਆਂ ਵਿਆਖਿਆਵਾਂ ਬੇਅੰਤ ਤਰ੍ਹਾਂ ਦੀਆਂ ਨੇ, ਸਾਰੇ ਦੁਨੀਆ ਦੇ ਮਹਾਂਪੁਰਖਾਂ ਨੇ ਆਪੋ ਆਪਣੇ ਢੰਗ ਨਾਲ ਧਰਮ ਦੀ ਵੱਖੋ ਵੱਖਰੀ ਵਿਆਖਿਆ ਕੀਤੀ ਹੋਈ ਹੈ। ਅਮੁੱਲ ਧਰਮ, ਇਹ ਜਿਹੜਾ ਧਰਮ ਦੇ ਨਿਯਮ ਨੇ ਇਹ ਵੀ ਅਮੁੱਲ ਨੇ। ਅਮੁੱਲ ਦੀਵਾਨ, ਇਹ ਜਿਹੜਾ ਫੈਸਲੇ ਹੁੰਦੇ ਨੇ, ਤੁਸੀਂ ਜੋ ਕਰਦੇ ਹੋ ਉਹਦਾ ਨਤੀਜਾ ਵੀ ਨਿਕਲ ਆਉਂਦਾ, ਆਪੇ ਬੀਜ ਆਪੇ ਹੀ ਖਾ। ਇਸ ਤਰ੍ਹਾਂ ਜਿਹੜਾ ਅਸੀਂ ਕੰਮ ਕਰਦੇ ਹਾਂ ਉਹਦਾ ਨਤੀਜਾ ਵੀ ਸਾਨੂੰ ਭੁਗਤਣ ਵਾਸਤੇ ਤਿਆਰ ਰਹਿਣਾ ਚਾਹੀਦਾ। ਇਹ ਉਹਦੀ ਅਦਾਲਤ ਵੀ ਅਮੁੱਲ ਹੈ। ਅਮੁੱਲ ਤੁੱਲ, ਅਮੁੱਲ ਪ੍ਰਵਾਨ, ਉਹਦੇ ਤੱਕੜੀ ਵੀ ਤੋਲਣ ਵਾਲੀ, ਭਾਵ ਕਿ ਫੈਸਲੇ ਕਰਨ ਵਾਲੀ, ਉਹ ਵੀ ਅਮੁੱਲ ਹੈ। ਉਹ ਫਿਰ ਸਾਰਾ ਕੁਝ ਉਹਦੀ ਜਿਹੜੀ ਅਦਾਲਤ ਫੈਸਲੇ ਕਰਦੀ ਹੈ ਉਹਨੂੰ ਕੋਈ ਬਦਲ ਨਹੀਂ ਸਕਦਾ। ਉਹ ਆਪਣੇ ਆਪ ਨੂੰ ਉਹਦੇ ਵਾਸਤੇ ਤਿਆਰ ਕਰਨਾ ਹੈ ਕਿ ਮੈਂ ਜ਼ਿੰਦਗੀ ਕਿਵੇਂ ਜਿਉਣੀ ਹੈ। ਅਮੁੱਲ ਬਖਸ਼ੀਸ, ਅਮੁੱਲ ਨਿਸ਼ਾਨ, ਉਹਦੀਆਂ ਬਖਸ਼ਾਂ ਦਾ ਵੀ ਘਾਟਾ ਕੋਈ ਨਹੀਂ। ਬਹੁਤ ਕੁਝ ਧਰਤੀ ਦੇ ਉੱਤੇ ਪਿਆ। ਅਨੰਤ ਪਦਾਰਥਾਂ ਦਾ ਤਾਂ ਸਾਨੂੰ ਪਤਾ ਲੱਗ ਗਿਆ, ਕੁਝ ਇੱਕ ਆਪਾਂ ਵਰਤੋਂ ਵੀ ਕਰ ਰਹੇ ਹਾਂ ਤੇ ਬਹੁਤ ਸਾਰੀਆਂ ਚੀਜ਼ਾਂ ਦਾ ਹਾਲੇ ਮਨੁੱਖ ਨੂੰ ਪਤਾ ਤੱਕ ਨਹੀਂ ਲੱਗਿਆ। ਕਿੰਨੀਆਂ ਚੀਜ਼ਾਂ ਨੇ, ਕੋਈ ਸੋਨਾ, ਚਾਂਦੀ, ਲੋਹਾ, ਤਾਂਬਾ, ਕਿੰਨਾ ਵਰਤ ਰਹੇ ਹਾਂ ਆਪਾਂ। ਅੱਗ, ਹਵਾ, ਪਾਣੀ, ਇਹਦੀ ਵਰਤੋਂ ਕਰ ਰਹੇ ਹਾਂ ਤੇ ਫਿਰ ਜਿਹੜੇ ਖਾਣ ਪੀਣ ਪਹਿਨਣ ਵਾਲੇ ਜਿਹੜੇ ਪਦਾਰਥ ਨੇ ਉਹਨਾਂ ਦੀ ਵਰਤੋਂ ਕਰ ਰਹੇ ਹਾਂ। ਤੇ ਅਜੇ ਤਾਂ ਬੇਅੰਤ ਪਦਾਰਥ ਨੇ ਜਿਨ੍ਹਾਂ ਦੀ ਵਰਤੋਂ ਕਰਨੀ ਵੀ ਮਨੁੱਖ ਨੇ ਨਹੀਂ ਸਿੱਖੀ, ਹੋਰ ਬਹੁਤ ਕੁਝ ਪਿਆ ਇੱਥੇ।
ਅਮੁੱਲ ਨਿਸ਼ਾਨ, ਉਹਦੇ ਝੰਡੇ ਝੁੱਲਦੇ ਨੇ, ਭਾਵ ਕਿ ਉਹਦਾ ਤਾਂ ਮੁਕਾਬਲਾ ਕੋਈ ਨਹੀਂ। ਉਹਦੇ ਨਿਸ਼ਾਨ, ਉਹਦੇ ਝੰਡੇ, ਉਹਦੀ ਬਖਸ਼ਿਸ਼ ਵਡਿਆਈ ਉਹ ਬਹੁਤ ਉੱਚੀ ਹੈ, ਅਮੁੱਲ ਹੈ। ਅਮੁੱਲ ਕਰਮ, ਅਮੁੱਲ ਕਰਮ, ਉਹਦੇ ਕੰਮ ਵੀ ਮਾਨੋ ਬੇਅੰਤ ਅਮੁੱਲ ਨੇ। ਜਿਹੜਾ ਕੁਛ ਕੁਦਰਤ ਕਰ ਰਹੀ ਹੈ, ਇਹ ਇੰਨੇ ਵੱਡੇ ਨਿਯਮਾਂ ਦੇ ਵਿੱਚ ਹੋ ਰਿਹਾ ਹੈ। ਜੇ ਨਿਯਮ ਥਿੜਕ ਜਾਵੇ, ਤੜਕ ਜਾਵੇ, ਤਾਂ ਸਭ ਕੁਝ ਮਲੀਆ ਮੇਟ ਅੱਖ ਦੇ ਪਲਕਾਰੇ 'ਚ ਹੋ ਸਕਦਾ ਹੈ। ਅਮੁੱਲ ਫਰਮਾਨ, ਉਹਦਾ ਹੁਕਮ ਵੀ ਅਮੁੱਲ ਹੈ, ਜਿਹੜਾ ਸਾਰੀ ਕਾਇਨਾਤ ਤੇ ਬਿਨਾਂ ਕਿਸੇ ਰੋਕ ਟੋਕ ਤੋਂ ਲਗਾਤਾਰ ਚੱਲਦਾ ਆ ਰਿਹਾ ਹੈ। ਅਮੁੱਲੋ ਅਮੁੱਲ ਆਖਿਆ ਨਾ ਜਾਏ, ਇਹ ਅਮੁੱਲ ਇੰਨਾ ਜ਼ਿਆਦਾ ਅਮੁੱਲ ਹੈ, ਭਾਵ ਕਿ ਐਡਾ ਬੇਸ਼ਕੀਮਤੀ ਹੈ, ਇਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਇੱਥੇ ਹੁਣ ਧਿਆਨ ਰਵੇ, ਬਾਬਾ ਨਾਨਕ ਕਹਿ ਰਹੇ ਹੈ ਕਿ ਇੰਨਾ ਕੁਛ ਤਾਂ ਮੈਂ ਬਿਆਨ ਕਰ ਦਿੱਤਾ, ਪਰ ਹੋਰ ਬਹੁਤ ਕੁਝ ਹੈ ਮੈਂ ਬਿਆਨ ਨਹੀਂ ਕਰ ਸਕਦਾ। ਤੇ ਆਪਾਂ ਆਪਣੀ ਅਕਲ ਦਾ ਅੰਦਾਜ਼ਾ ਲਾਈਏ ਕਿ ਸਾਡੀ ਅਕਲ ਬਾਬਾ ਨਾਨਕ ਦੇ ਮੁਕਾਬਲੇ ਕਿੱਥੇ ਖੜੀ ਹੈ, ਤੇ ਅਸੀਂ ਐਵੇਂ ਰੱਬ ਦਾ, ਉਹਦੇ ਹੋਰ ਚੀਜ਼ਾਂ ਦਾ ਉਹ ਗੁਣਗਾਇਨ ਤਾਂ ਕਰੀਏ, ਪਰ ਉਹਦਾ ਬਿਆਨ ਕਰਨੀ ਕਿ ਰੱਬ ਐਦਾਂ ਹੁੰਦਾ, ਰੱਬ ਐਦਾਂ ਹੁੰਦਾ, ਉਹ ਅਸੀਂ ਨਹੀਂ ਕਰ ਸਕਦੇ।
ਜੀ।
ਆਖ ਆਖ ਰਹੇ ਲਿਵ ਲਾਏ, ਜਿਹੜੇ ਇਹਦੇ ਬਾਰੇ ਕੁਝ ਬਿਆਨ ਕਰਨ ਦਾ ਯਤਨ ਕਰਦੇ ਨੇ ਅਕਲਮੰਦ ਲੋਕ, ਉਹ ਤਾਂ ਮਾਨੋ ਇਹਦੇ ਵਿੱਚ ਹੀ ਲਿਵਲੀਨ ਹੋ ਜਾਂਦੇ ਨੇ, ਹੈਰਾਨ ਹੋ ਜਾਂਦੇ ਨੇ ਕਿ ਇਹ ਤਾਂ ਬਹੁਤ ਮਹਾਨ ਹੈ। ਇੱਥੇ ਵੇਦਾਂ ਪਾਠਾਂ ਆਦਿਕ ਵਾਲੇ ਵੀ ਬਹੁਤ ਕੁਝ ਬਿਆਨ ਕਰਨ ਦਾ ਯਤਨ ਕਰਦੇ ਰਹੇ ਨੇ। ਆਖਾਂ ਵੇਦ ਪਾਠ ਪੁਰਾਣ, ਵੇਦਾਂ ਪਾਠਾਂ ਦੇ ਪੁਰਾਣਾਂ ਦੇ ਵਿੱਚ ਉਹ ਵੀ ਬਿਆਨ ਕਰਦੇ ਨੇ ਕਿ ਰੱਬ ਐਦਾਂ ਹੁੰਦਾ, ਸਾਡੀ ਕਿਤਾਬ 'ਚ ਲਿਖਿਆ ਹੋਇਆ ਹੈ। ਆਖਾਂ ਪੜ੍ਹੇ ਕਰੈ ਵਖਿਆਣ, ਇੱਥੇ ਬਹੁਤ ਪੜ੍ਹਾਈਆਂ ਕਰਕੇ ਫਿਰ ਵਿਆਖਿਆਵਾਂ ਕਰਦੇ ਨੇ ਕਿ ਰੱਬ ਐਦਾਂ ਹੁੰਦਾ, ਉਹਦੇ ਗੁਣ ਐਦਾਂ ਹੁੰਦੇ ਨੇ।
ਹੂੰ।
ਆਖਾਂ ਬਰਮੇ ਆਖਾਂ ਇੰਦ, ਇੱਥੇ ਬ੍ਰਹਮਾ ਦੇ ਨਾਮ ਨਾਲ ਜੋੜ ਕੇ ਵੀ ਵਿਆਖਿਆ ਕੀਤੀ ਜਾਂਦੀ ਹੈ, ਇੰਦਰ ਦੇਵਤੇ ਦੇ ਨਾਲ ਜੋੜ ਕੇ ਵੀ ਕੀਤੀ ਜਾਂਦੀ ਹੈ ਕਿ ਉਹ ਕਹਿੰਦਾ। ਆਖਾਂ ਗੋਪੀ ਤੈ ਗੋਬਿੰਦ, ਇੱਥੇ ਕ੍ਰਿਸ਼ਨ ਨਾਲ ਜਿਹੜਾ ਕਿ ਗੋਪੀਆਂ ਦਾ ਮਾਲਕ ਸੀ, ਤੇ ਉਹਦੇ ਬਾਰੇ ਵੀ ਆਖਿਆ ਜਾਂਦਾ ਕਿ ਉਹਨੇ ਆਖਿਆ, ਉਹਦਾ ਸਹਾਰਾ ਲੈ ਕੇ ਬਹੁਤ ਲੋਕ ਅੱਗੇ ਲੋਕਾਂ ਨੂੰ ਰੱਬ ਬਾਰੇ ਦੱਸਦੇ ਨੇ। ਆਖਾਂ ਈਸ਼ਰ ਆਖਾਂ ਸਿੱਧ, ਭਗਤੀਆਂ ਤਪੱਸਿਆਵਾਂ ਕਰਨ ਵਾਲੇ ਸਮੇਤ ਸ਼ਿਵਜੀ ਦੇ ਇਹ ਵੀ ਕੁਝ ਨਾ ਕੁਝ ਬਿਆਨ ਕਰਨ ਦਾ ਯਤਨ ਕਰਦੇ ਨੇ, ਭਾਵ ਕਿ ਇਹਨਾਂ ਦਾ ਸਹਾਰਾ ਲੈ ਕੇ ਵੀ ਲੋਕੀ ਰੱਬ ਬਾਰੇ ਦੱਸਣ ਦਾ ਯਤਨ ਕਰਦੇ ਨੇ।
ਹੂੰ।
ਆਖਾਂ ਕੇਤੇ ਕੀਤੇ ਬੁੱਧ, ਆਪਣੇ ਆਪ ਦੀ ਉੱਚੀ ਬੁੱਧੀ ਵਾਲੇ ਤੇ ਜਾਂ ਬੁੱਧ ਨੂੰ ਮੰਨਣ ਵਾਲੇ, ਉਹਨਾਂ ਨੇ ਵੀ ਬਹੁਤ ਕੁਝ ਬਿਆਨ ਕਰਨ ਦਾ ਯਤਨ ਕੀਤਾ, ਪਰ ਰੱਬ ਬਾਰੇ ਸਾਰਾ ਕੁਝ ਨਹੀਂ ਦੱਸਿਆ ਜਾ ਸਕਦਾ, ਉਹਦੇ ਗੁਣ ਬੇਅੰਤ ਨੇ। ਆਖਾਂ ਦਾਨਵ ਆਖਾਂ ਦੇਵ, ਕੋਈ ਰਾਖਸ਼ਾਂ ਦੀ ਗੱਲ ਕਰਦਾ ਹੈ, ਕੋਈ ਦੇਵਤਿਆਂ ਦੀ ਗੱਲ ਕਰਦਾ ਹੈ ਕਿ ਦੇਵਤਿਆਂ ਨੇ ਇਉਂ ਕੀਤਾ, ਜੰਗ ਹੋ ਗਿਆ ਤੇ ਫਿਰ ਧਰਤੀ ਚੁੱਕ ਕੇ ਲੈ ਗਏ।
ਹੂੰ।
ਇਹ ਬਹੁਤ ਕੁਝ ਹੈ ਜਿਹੜਾ ਕਿ ਪੁਰਾਣੀਆਂ ਕਿਤਾਬਾਂ 'ਚ ਲਿਖਿਆ ਹੋਇਆ, ਉਹਦੀ ਵਿਆਖਿਆ ਵੀ ਲੋਕ ਕਰਕੇ ਰੱਬ ਦਾ ਅੰਤ ਪਾਉਣ ਦਾ ਯਤਨ ਕਰਦੇ ਨੇ।
ਆਖੈ ਸੁਰ ਨਰ ਮੁਨਿ ਜਨ ਸੇਵ, ਕੋਈ ਸੂਰਮੇ, ਕੋਈ ਮੁਨੀ, ਕੋਈ ਦੇਵਤੇ ਇਹ ਵੀ ਵਿਆਖਿਆਵਾਂ ਕਰਦੇ ਨੇ ਜਾਂ ਇਹਨਾਂ ਦਾ ਸਹਾਰਾ ਲੈ ਕੇ ਲੋਕੀ ਰੱਬ ਬਾਰੇ ਦੱਸਣ ਦੀ ਕੋਸ਼ਿਸ਼ ਕਰਦੇ ਨੇ। ਕੇਤੇ ਆਖੈ ਆਖਣ ਪਾਹੇ, ਕਿੰਨੇ ਇੱਥੇ ਕਹਿੰਦੇ ਨੇ ਕਿ ਮੈਂ ਅੰਤਮ ਸੱਚ ਕਹਿ ਦਿੱਤਾ, ਮੈਂ ਸਾਰੀ ਗੱਲ ਸਿਰੇ ਲਾ ਦਿੱਤੀ। ਕੇਤੇ ਕਹਿ ਕਹਿ ਉੱਠ ਉੱਠ ਜਾਹੇ, ਇੱਥੇ ਤਾਂ ਕਿੰਨੀ ਦੁਨੀਆ ਰੱਬ ਬਾਰੇ ਕਹਿ ਕਹਿ ਕੇ ਇੱਥੋਂ ਚਲੀ ਗਈ ਹੈ ਸੰਸਾਰ ਤੋਂ, ਮਰ ਗਏ ਨੇ ਕਿੰਨੇ ਲੋਕ ਵੱਡੇ ਤੋਂ ਵੱਡੇ, ਪਰ ਸਾਰਾ ਕੁਝ ਬਿਆਨ ਨਹੀਂ ਕਰ ਸਕਦੇ। ਕੇਤੇ ਏਤੇ ਕੀਤੇ ਹੋਰ ਕਰੇ, ਇੱਥੇ ਜੇ ਜਿੰਨੇ ਕਹਿ ਦਿੱਤੇ, ਜਿੰਨੇ ਦੱਸ ਦਿੱਤੇ, ਜਿੰਨੇ ਦੇਵੀ ਦੇਵਤੇ ਜਾਂ ਵਿਦਵਾਨ ਹੋ ਚੁੱਕੇ ਨੇ, ਇਹ ਤਾਂ ਹੋ ਚੁੱਕੇ ਨੇ, ਪਰ ਜੇ ਇੰਨੇ ਸਾਰੇ ਹੋਰ ਵੀ ਹੋ ਜਾਣ ਤਾਂ ਆਖ ਨਾ ਸਕੈ ਕੇਈ ਕੇ, ਤਾਂ ਵੀ ਰਲ ਮਿਲ ਕੇ ਸਾਰੇ ਉਹਦੇ ਗੁਣਾਂ ਨੂੰ ਬਿਆਨ ਨਹੀਂ ਕਰ ਸਕਦੇ। ਤੇ ਇੱਥੇ ਇਹ ਵੀ ਤਾਂ ਫਿਰ ਸਵਾਲ ਖੜੇ ਹੋਣਗੇ, ਜਿਹੜੀਆਂ ਚੀਜ਼ਾਂ ਰੱਬ ਨੇ ਦਿੱਤੀਆਂ ਨੇ ਤੁਸੀਂ ਕਹਿੰਦੇ ਹੋ, ਇਹ ਫਿਰ ਰੱਬ ਨੇ ਕਿੱਥੋਂ ਲਿਆ ਕੇ ਧਰੀਆਂ, ਇੱਥੇ ਕਿਹੜੇ ਤਰੀਕੇ ਭੇਜੀਆਂ ਤੇ ਇਹਨਾਂ ਨੂੰ ਬਣਾਇਆ ਕਿਵੇਂ ਹੈ, ਬਣਾਉਣ ਵਾਲਾ ਇਹ ਮੈਟਰ ਆਇਆ ਕਿੱਥੋਂ ਹੈ, ਇਹਦੇ ਬਾਰੇ ਕੋਈ ਵੀ ਬਿਆਨ ਨਹੀਂ ਕਰ ਸਕੂਗਾ। ਜੇਵੜ ਭਾਵੈ ਤੇਵੜ ਹੋਏ, ਇਉਂ ਕਹਿ ਲਈਏ ਕਿ ਜਿਵੇਂ ਇਹਨਾਂ ਕੁਦਰਤ ਦੇ ਨਿਯਮਾਂ ਨੂੰ ਭਾਉਂਦਾ ਉਸ ਤਰ੍ਹਾਂ ਇਹਨੂੰ ਚੱਲੀ ਚੱਲੀ ਜਾਣ ਦਿਓ। ਤੁਸੀਂ ਆਪਣੀਆਂ ਲੋੜਾਂ ਵਾਸਤੇ ਆਪਣੇ ਦਿਮਾਗ ਦੇ ਮੁਤਾਬਕ ਇੱਥੇ ਕੰਮ ਕਰੋ, ਲੋਕਾਂ ਦਾ ਭਲਾ, ਸਮਾਜ ਦਾ ਭਲਾ ਕਰੋ। ਨਾਨਕ ਜਾਣੈ ਸਾਚਾ ਸੋਏ, ਉਹ ਆਪ ਹੀ ਜਾਣਦਾ ਭਾਈ ਕਿ ਸਮਾਨ ਆਇਆ ਕਿੱਥੋਂ ਹੈ ਤੇ ਇਹ ਸਭ ਕੁਝ ਬਣਿਆ ਕਿਵੇਂ ਹੈ, ਨਿਯਮ ਘੜੇ ਕਿਹਨੇ ਨੇ, ਅਸੀਂ ਬਿਆਨ ਨਹੀਂ ਕਰ ਸਕਦੇ। ਜੇ ਕੋ ਆਖੈ ਬੋਲ ਵਿਗਾੜ, ਜੇ ਕੋਈ ਬਹੁਤਾ ਬੋਲਦਾ ਨਾ, ਉਹ ਮਾਨੋ ਗਲਤ ਗੱਲਾਂ ਕਰਦਾ, ਉਹ ਆਪਣੀ ਜ਼ਬਾਨ ਤੋਂ ਠੀਕ ਨਹੀਂ ਬੋਲ ਰਿਹਾ, ਇੱਕ ਤਰ੍ਹਾਂ ਦਾ ਝੂਠ ਬੋਲ ਰਿਹਾ, ਗਲਤ ਬਿਆਨੀ ਕਰ ਰਿਹਾ। ਤੇ ਜੇ ਕੋ ਆਖੈ ਬੋਲ ਵਿਗਾੜ ਤਾਂ ਲਿਖੀਐ ਸਿਰ ਗਵਾਰਾਂ ਗਵਾਰ। ਫਿਰ ਸਭ ਤੋਂ ਵੱਡਾ ਗਵਾਰ ਮੂਰਖ ਉਹਨੂੰ ਆਖਿਆ ਜਾਵੇਗਾ ਜਿਹੜਾ ਦਾਅਵਾ ਕਰਦਾ ਕਿ ਅੰਤਮ ਸੱਚ ਤਾਂ ਮੈਂ ਜਾਣਦਾ, ਮੈਂ ਕਹਿ ਦਿੱਤਾ, ਤੁਹਾਨੂੰ ਸੁਣਾ ਦਿੱਤਾ। ਜਿਵੇਂ ਕਿ ਸਾਡੇ ਸਾਧਾਂ ਦੇ ਡੇਰੇ ਨੇ ਜਿਹੜੇ, ਉਹਨਾਂ ਡੇਰਿਆਂ 'ਚ ਇਹੋ ਜਿਹੀ ਜਨਤਾ ਜਾਂਦੀ ਹੈ, ਇਹੋ ਜਿਹੇ ਅੱਗੇ ਸਾਧ ਵਗੈਰਾ ਬੈਠੇ ਨੇ, ਉਹ ਕਹਿੰਦੇ ਨੇ ਬਸ ਮੈਂ ਹੀ ਰੱਬ ਹਾਂ, ਸਾਰੀ ਸੱਚਾਈ ਮੈਨੂੰ ਪਤਾ ਹੈ, ਹੋਰ ਕਿਸੇ ਨੂੰ ਪਤਾ ਹੀ ਨਹੀਂ ਹੈ। ਬਾਬਾ ਨਾਨਕ ਤਾਂ ਬਾਰ-ਬਾਰ ਕਹਿੰਦੇ ਨੇ ਕਿ ਭਾਈ ਜਿਹੜਾ ਅੰਤਮ ਸੱਚ ਪਾ ਲੈਣ ਦਾ ਦਾਅਵਾ ਕਰਦਾ ਹੈ, ਜੇ ਕੋ ਆਖੈ ਬੋਲ ਵਿਗਾੜ ਤਾਂ ਲਿਖੀਐ ਸਿਰ ਗਵਾਰਾਂ ਗਵਾਰ, ਉਹਨੂੰ ਗਵਾਰਾਂ ਦਾ ਗਵਾਰ, ਮੂਰਖਾਂ ਦਾ ਮੂਰਖ ਹੀ ਗਿਣਿਆ ਜਾਣਾ ਚਾਹੀਦਾ ਹੈ। ਜਿਹੜਾ ਇਹ ਕਹਿੰਦਾ ਮੈਂ ਤਾਂ ਸਭ ਕੁਝ ਜਾਣ ਗਿਆ, ਰੱਬ ਦੇ ਗੁਣਾਂ ਨੂੰ, ਰੱਬ ਦੇ ਪੈਦਾ ਹੋਣ ਨੂੰ, ਸ੍ਰਿਸ਼ਟੀ ਨੂੰ ਚਲਾਉਣ ਨੂੰ ਮੈਂ ਸਾਰਾ ਕੁਝ ਜਾਣਦਾ, ਇਹ ਦਾਅਵੇ ਨਹੀਂ ਕਰਨੇ ਚਾਹੀਦੇ, ਬਲਕਿ ਨਿਯਮਾਂ ਨੂੰ ਸਮਝ ਕੇ ਉਹਦੇ ਅਨੁਸਾਰ ਜ਼ਿੰਦਗੀ ਸਹਿਜ ਵਾਲੀ ਬਤੀਤ ਕਰਨੀ ਚਾਹੀਦੀ ਹੈ। ਜੇ ਤੁਹਾਡੇ ਕੋਲੇ ਕੋਈ ਗੁਣ ਹੈ ਤਾਂ ਸੰਗਤ ਦੇ ਵਿੱਚ ਉਹ ਗੁਣ ਵੰਡਣੇ ਚਾਹੀਦੇ ਨੇ, ਗਿਆਨ ਵੰਡਣਾ ਚਾਹੀਦਾ ਤਾਂ ਕਿ ਸਾਡਾ ਸਾਰਿਆਂ ਦਾ ਜੀਵਨ ਸੁਚੱਜਾ, ਸੋਹਣਾ ਤੇ ਚੰਗੇ ਤਰੀਕੇ ਦਾ ਜੀਵਨ ਬਣ ਜਾਵੇ।
ਜੀ, ਬਹੁਤ ਸ਼ੁਕਰੀਆ ਬਾਪੂ ਜੀ, ਤੁਸੀਂ ਬਹੁਤ ਸੰਖੇਪ ਸ਼ਬਦਾਂ ਦੇ ਵਿੱਚ 26 ਨੰਬਰ ਪੌੜੀ ਦਾ ਜਿਹੜਾ ਸਾਰ ਆ, ਲਗਭਗ ਤੱਤ ਸਾਰ ਸਾਡੇ ਸਰੋਤਿਆਂ ਦੇ ਸਾਹਮਣੇ ਪੇਸ਼ ਕੀਤਾ। ਜਿਹੜੀ ਪੌੜੀ ਨੂੰ ਦੀ ਵਿਆਖਿਆ ਕਰਨ ਲੱਗਿਆਂ ਵੱਡੇ ਵੱਡੇ ਪ੍ਰਚਾਰਕ, ਵੱਡੇ ਵੱਡੇ ਕਥਾਵਾਚਕ ਇਹ ਚੀਜ਼ ਨੂੰ ਭੁੱਲ ਜਾਂਦੇ ਆ ਕਿ ਸਭ ਤੋਂ ਪਹਿਲਾਂ ਜਿਹੜੀ ਪ੍ਰਾਇਓਰਟੀ ਦਿੱਤੀ ਆ ਉਹ ਆਪਣੇ ਆਪ ਨੂੰ ਸੁਧਾਰਨ ਦੀ ਦਿੱਤੀ ਆ। ਉਹ ਇਸ ਚੀਜ਼ ਨੂੰ ਭੁੱਲ ਕੇ ਹੋਰ ਹੀ ਕੁਛ ਵੀ ਇੱਥੇ ਤਾਂ ਜੀ ਆਹ ਪੌੜੀ ਨੂੰ ਇੱਦਾਂ ਲਿਖਿਆ ਆ, ਆਹ ਪੌੜੀ ਨੂੰ ਇੱਦਾਂ ਲਿਖਿਆ ਆ, ਉਸ ਤਰੀਕੇ ਦੇ ਨਾਲ ਬਿਆਨ ਕਰਨ ਲੱਗਦੇ ਆ। ਬਹੁਤ ਧੰਨਵਾਦ, ਤੁਸੀਂ ਬੜੇ ਸੰਖੇਪ ਸ਼ਬਦਾਂ ਦੇ ਵਿੱਚ ਜਿਹੜੀ ਆਪਣੀ ਗੱਲ ਰੱਖੀ ਹੈ ਤੇ ਇਹ 26 ਨੰਬਰ ਪੌੜੀ ਦਾ ਜਿਹੜਾ ਤੱਤ ਸਾਡੇ ਸਰੋਤਿਆਂ ਦੇ ਨਾਲ ਸਾਂਝਾ ਕੀਤਾ ਆ, ਤੇ ਸਾਡੇ ਸਰੋਤਿਆਂ ਦਾ ਇਹ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨੇ ਪਿਆਰ ਦੇ ਨਾਲ, ਇੰਨੇ ਵਧੀਆ ਤਰੀਕੇ ਦੇ ਨਾਲ ਇਸ ਪ੍ਰੋਗਰਾਮ ਨੂੰ ਸੁਣਿਆ। ਹੁਣ ਤੁਹਾਡੀ ਜਿਹੜੀ ਹੈਗੀ ਆ ਜ਼ਿੰਮੇਵਾਰੀ ਹੈ ਕਿ ਇਸ ਪ੍ਰੋਗਰਾਮ ਨੂੰ ਅੱਗੇ ਸ਼ੇਅਰ ਕਰੋ ਤੇ ਨਾਲ ਨਾਲ ਲਾਈਕ ਤੇ ਜਿਹੜਾ ਸਾਡਾ ਪੇਜ ਆ ਫੋਲੋ ਕਰ ਲਿਓ ਤੇ ਨਾਲ ਨਾਲ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਤਾਂ ਜੋ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੀ ਕੋਈ ਵੀ ਵੀਡੀਓ ਆ, ਬਾਪੂ ਜੀ ਦੀ ਕੋਈ ਵੀ ਵੀਡੀਓ ਆ, ਉਹ ਤੁਹਾਡੇ ਨਾਲ ਪਹਿਲੇ ਨੰਬਰ ਦੇ ਉੱਤੇ ਸਾਂਝੀ ਹੋ ਸਕੇ ਜੀ। ਬਾਪੂ ਜੀ, ਜਾਂਦੇ ਜਾਂਦੇ ਕੋਈ ਇਸ ਪੌੜੀ ਦੇ ਨਾਲ ਸੰਬੰਧਿਤ ਕੋਈ ਤੁਸੀਂ ਸਾਡੇ ਸਰੋਤਿਆਂ ਦੇ ਨਾਲ ਸੰਦੇਸ਼ ਸਾਂਝਾ ਕਰਨਾ ਚਾਹੋ ਤਾਂ ਜ਼ਰੂਰ ਕਰੋ ਜੀ।
ਇਹ ਤਾਂ ਜੀ ਬਾਰ-ਬਾਰ ਇਹੋ ਹੀ ਹੈ ਕਿ ਆਪਣੇ ਆਪ ਨੂੰ ਵਿਕਸਿਤ ਕਰੋ, ਆਪਣੇ ਆਪ ਨੂੰ ਸੁਧਾਰੋ, ਚੰਗੇ ਇਨਸਾਨ ਬਣਾਓ। ਅੱਜ ਸਿੱਖਾਂ ਦੀ ਛਵੀ ਦੁਨੀਆ ਦੇ ਵਿੱਚ ਝਗੜਾਲੂ ਅਤੇ ਜਿਹੜਾ ਇੱਕ ਦੂਜੇ ਦਾ ਅਪਮਾਨ ਕਰਨ ਵਾਲੇ ਤਾਂ ਬਹੁਤ ਬਣ ਗਈ ਹੈ, ਪਰ ਗਿਆਨਵਾਨਾਂ ਦੀ ਬਹੁਤ ਘੱਟ ਗਿਣਤੀ ਹੈ ਸਾਡੇ ਵਿੱਚ। ਕੋਈ ਵਿਰਲਾ ਇੱਕ ਅੱਧ ਅੱਗੇ ਉੱਭਰ ਕੇ ਗਿਆਨ ਨਾਲ ਆਉਂਦਾ, ਨਹੀਂ ਤਾਂ ਝਗੜਿਆਂ ਦੇ ਕਾਰਨ ਅਤੇ ਨਾਅਰੇਬਾਜ਼ੀ, ਹੜਤਾਲ, ਹੜਦੁੰਗ, ਇਹਦੇ 'ਚ ਸਾਡਾ ਬਹੁਤ ਨੁਕਸਾਨ ਹੋ ਰਿਹਾ। ਇਹਦੇ ਤੋਂ ਬਚ ਕੇ ਸਹਿਜ, ਸ਼ਾਂਤ, ਅਕਲਮੰਦ ਬਣ ਕੇ ਆਪਣਾ ਜਿਹੜਾ ਇਮੇਜ ਹੈ ਉਹ ਲੋਕਾਂ ਦੇ ਸਾਹਮਣੇ ਲਿਆਉਣ ਦਾ ਯਤਨ ਕਰੀਏ।
ਜੀ, ਬਹੁਤ ਧੰਨਵਾਦ ਬਾਪੂ ਜੀ, ਬਹੁਤ ਧੰਨਵਾਦ ਸਾਡੇ ਸਰੋਤਿਆਂ ਦਾ। ਤੇ ਹੁਣ ਮਿਲਦੇ ਹਾਂ ਜੀ ਅਗਲੇ ਐਪੀਸੋਡ ਦੇ ਵਿੱਚ ਅਗਲੇ ਨਵੀਂ ਪੌੜੀ ਦੇ ਨਾਲ ਤੇ ਨਵੇਂ ਕਨਸੈਪਟ ਦੇ ਵਿੱਚ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।